சத் பிர மஹவ இசோ தரோ ਸਾਧ ਸੰਗਤ ਕਾ ਸੰਗ ਵਸ ਵਡ ਭਾਗੀ ਪਾਏ ਇਹੋ ਸਾਗਰ ਸੋਇ ਤਰਾ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸ ਵਡ ਭਾਗੀ ਪਾਏ ਸੋਹਣਾ ਸੋਣਾ ਜੀਵ ਦਾਸ ਤੁਮ ਬਾਨੀ ਜਨ ਆਖੀ ਪ੍ਰਗਟ ਪਏ ਸਭ ਲੋ ਮਹ ਸੇਵਕ ਕੀ ਰਾਖੀ ਰਹਾ ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਪੂਜਾਈ ਅਮਰਤ ਨਾਮ ਜਲ ਸਾਂਚਿਆ ਗੁਰ ਪੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਣ ਪਾਇਆ ਕਾਟੀ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਭਾਇਆ ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕਾ ਹਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ ਕਾਤ ਮਤ ਕੋਈ ਜਾਣੋ ਅਵਰ ਕਛ ਸਭ ਪ੍ਰਭ ਕਾ ਹਾਥ ਸਰਵ ਸੁਖ ਨਾਨਕ ਪਾਏ ਸੰਗ ਸੰਤਨ ਸਾਥ